ਪੰਜਾਬੀਆਂ ਦੇ ਵਿੱਚ ਜਿੱਥੇ ਵਿਦੇਸ਼ ਜਾਣ ਦੀ ਹੋੜ ਲਗਾਤਾਰ ਜਾਰੀ ਹੈ, ਤਾਂ ਉੱਥੇ ਹੀ ਵਿਦੇਸ਼ ਜਾਣ ਦੀ ਚਾਹਤ ਦੇ ਵਿੱਚ ਧੋਖਾਧੜੀ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਅਜਿਹਾ ਹੀ ਹੈਰਾਨ ਕਰਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਤੋਂ, ਜਿੱਥੇ ਦੇ ਪਿੰਡ ਉਗੋਕੇ ਨਿਵਾਸੀ ਸਾਬਕਾ ਸਰਪੰਚ ਅਤੇ ਬਲਾਕ ਸਮਿਤੀ ਦੇ ਸਾਬਕਾ ਚੇਅਰਮੈਨ ਡੋਗਰ ਸਿੰਘ ਦੇ ਪੁੱਤਰ ਅਤੇ ਉਸਦੇ ਪਰਿਵਾਰ ਦੇ ਨਾਲ ਵੱਡੀ ਧੋਖਾਧੜੀ ਹੋਈ ਹੈ, ਕਿਉਂਕਿ ਡੋਗਰ ਸਿੰਘ ਨੇ ਇਕਤਾਲੀ ਲੱਖ ਲਗਾ ਕੇ ਆਪਣੀ ਨੂੰਹ ਨੂੰ ਕੈਨੇਡਾ ਯਾਨੀ ਕਿ ਵਿਦੇਸ਼ ਭੇਜਿਆ ਸੀ ਤੇ ਉਹ ਉੱਥੇ ਜਾ ਕੇ ਮੁੱਕਰ ਗਈ ਹੈ। ਉਧਰ ਪੀੜਤ ਨੌਜਵਾਨ ਸਰਬਜੀਤ ਸਿੰਘ ਨੇ ਆਪਣੀ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ ਤੇ ਜਿਸ ਵਿੱਚ ਉਸਨੇ ਇਨਸਾਫ ਦੀ ਗੁਹਾਰ ਲਗਾਈ ਹੈ।
ਪੱਚੀ ਸਤੰਬਰ ਦੋ ਹਜ਼ਾਰ ਬਾਈ ਨੂੰ ਜੀ ਰੀਤੀ ਰਿਵਾਜ਼ਾਂ ਦੇ ਮੁਤਾਬਕ ਮੈਂ ਆਪਦੇ ਬੇਟਾ ਸਰਬਜੀਤ ਸਿੰਘ ਦਾ ਵਿਆਹ ਕਿਰਨ ਕਿਰਨ ਕੌਰ ਪੁੱਤਰੀ ਕੁਲਵੰਤ ਰਾਮ, ਪਿੰਡ ਗਲੌਲੀ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਨਾਲ ਕਰਿਆ ਸੀ ਜੀ।
ਹਾਂਜੀ, ਕਿ ਉਸ ਤੋਂ ਬਾਅਦ ਕੀ ਹੋਇਆ ਸਰ ਇਹ?
ਉਸ ਤੋਂ ਬਾਅਦ ਮੈਂ ਮਤਲਬ ਕਿ ਮੈਨੂੰ ਮੇਰੇ ਸਿਸਟਰ ਨੇ ਹੀ ਮੈਨੂੰ ਮਤਲਬ ਕਿ ਦੱਸ ਪਾਈ ਸੀ, ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ ਲੜਕੀ ਕਿਰਨ ਕੌਰ, ਇਹਦੇ ਸਾਢੇ ਛੇ ਬੈਂਡ ਆਏ ਹੋਏ ਸੀ ਅਤੇ ਉਹ ਕਹਿੰਦੇ ਸੀ ਵੀ ਲੜਕੀ ਦੇ ਪੈਸੇ ਲਾਉਣ ਵਾਲੇ ਮਾਂ ਪਿਓ ਮਾਂ ਪਿਓ ਸਮਰੱਥ ਨਹੀਂ ਹੈਗੇ ਅਤੇ ਵੀ ਮਤਲਬ ਕਿ ਪੈਸੇ ਤੁਹਾਨੂੰ ਲਾਉਣੇ ਪੈਣੇ ਆ ਅਤੇ ਮਤਲਬ ਕਿ ਲੜਕੇ ਦਾ ਤੁਸੀਂ ਲੜਕੀ ਨਾਲ ਵਿਆਹ ਕਰ ਲਓ। ਮੈਂ ਕਿਹਾ ਚਲੋ ਠੀਕ ਹੈ ਜੀ। ਸਾਨੂੰ ਮਤਲਬ ਕਿ ਮੈਂ ਆਪਦੇ ਪਰਿਵਾਰ ਨਾਲ ਰਾਏ ਕੀਤੀ ਤਾਂ ਮੈਂ ਪੈਸੇ ਮਤਲਬ ਕਿ ਲਾਉਣ ਵਾਸਤੇ ਰਾਜੀ ਹੋ ਗਿਆ। ਮੈਂ ਕਰਜ਼ਾ ਚੱਕ ਕੇ ਕਰੀਬ ਚਾਲੀ ਲੱਖ ਰੁਪਈਆ ਮਤਲਬ ਕਿ ਲਾਇਆ ਅਤੇ ਉੱਥੇ ਜਾ ਕੇ ਲੜਕੀ ਮਤਲਬ ਕਿ ਆਪਦੇ ਬਿਆਨ ਹੀ ਬਦਲ ਗਈ ਜੀ। ਤਹਿਸੀਲ ਤਪੇ ਤਹਿਸੀਲਦਾਰ ਤਪੇ ਦੇ ਮਤਲਬ ਕਿ ਹਾਜ਼ਰੀ ਵਿੱਚ ਮੈਂ ਕੋਰਟ ਮੈਂ ਰਜਿਸਟਰਡ ਕਰਾ ਕੇ ਪੱਚੀ ਮਾਰਚ ਦੋ ਹਜ਼ਾਰ ਤੇਈ ਨੂੰ ਕੁੜੀ ਨੂੰ ਮਤਲਬ ਕਿ ਇੱਥੋਂ ਵੀਜ਼ਾ ਲਵਾ ਕੇ ਭੇਜਿਆ ਸੀ ਜੀ, U C W Vancouver Canada. ਦੋ ਸਾਲ ਦੀ ਮਤਲਬ ਕਿ ਇਹਦੀ ਸਟੱਡੀ ਸੀ ਜੀ। ਇੱਕ ਸਾਲ ਮਤਲਬ ਕਿ ਇਹਨੇ ਆਪਣੇ ਬੇਟੇ ਦੇ ਨਾਲ ਉੱਥੇ ਵਧੀਆ ਰਹੀ ਹੈ ਜੀ। ਉੱਥੇ ਬਾਅਦ ਉਸ ਤੋਂ ਬਾਅਦ ਮੈਂ ਬੇਟੇ ਨਾਲ ਇਹ ਕਲੇਸ਼ ਕਰਨ ਕਰ ਕਰਨ ਲੱਗ ਗਈ ਵੀ ਮੇਰੇ ਮਾਂ ਨੂੰ ਅਤੇ ਮੇਰੇ ਭਰਾ ਨੂੰ ਵੀ ਬੁਲਾਓ ਤੁਸੀਂ, ਹੈ ਨਾ, ਵੀ ਤੁਹਾਡੇ ਫਾਦਰ ਨੂੰ ਕਹੋ ਅਤੇ ਮੇਰੇ ਮ- ਮਾਂ ਨੂੰ ਅਤੇ ਮੇਰੇ ਭਰਾ ਨੂੰ ਵੀ ਬੁਲਾਓ। ਮੈਂ ਕਿਹਾ ਚਲੋ ਠੀਕ ਹੈ ਜੀ। ਜਦੋਂ ਬੇਟੇ ਨਾਲ ਕਲੇਸ਼ ਕਰਨ ਲੱਗ ਗਈ, ਉਸ ਤੋਂ ਬਾਅਦ ਮੈਂ ਮੈਂ ਸ ਕਰੀਬ ਸੱਤ ਲੱਖ ਰੁਪਈਆ ਚਲੋ ਫੇਰ ਲਾ ਕੇ ਇਹਦੇ ਭਰਾ ਨੂੰ ਭੇਜਿਆ ਜੀ ਉੱਥੇ। ਉੱਥੇ ਜਾ ਕੇ ਜਦੋਂ ਮਤਲਬ ਕਿ ਇਹਦੇ ਆਪਦੇ ਭਰਾ ਨੂੰ ਬੁਲਾ ਲਿਆ ਜੀ, ਤਾਂ ਮਤਲਬ ਕਿ ਭਰਾ ਦੇ ਆਪਣਾ ਉੱਥੇ ਬੁਲਾ ਲਿਆ ਅਤੇ ਉੱਥੇ ਜਾ ਕੇ ਆਪਦੇ ਭਰਾ ਨਾਲ ਰਹਿ- ਅਲੱਗ ਰਹਿਣ ਲੱਗ ਗਈ ਜੀ।
ਬੇਟੇ ਨੂੰ ਉੱਥੇ ਦੋ ਵਾਰ ਜੀ ਇਹਨੇ ਲੜਕੀ ਨੇ ਬਾਰ-ਬਾਰ ਜਦੋਂ ਬੇਟੇ ਨੇ ਕੰਪੈਲ ਕਰਿਆ ਵੀ ਮੇਰੇ ਨਾਲ ਆ ਤੂੰ ਰਹਿ, ਹਨਾ, ਵੀ ਮੈਂ ਡੈਡੀ ਨੇ ਪੈਸੇ ਲਾਏ ਆ ਤੇ ਤੁਸੀਂ ਆ ਕੇ ਸਾ ਮੇਰੇ ਨਾਲ ਰਹਿ ਕੇ ਮੇਰਾ ਵਰਕ ਪਰਮਿਟ ਹੋਰ ਅੱਗੇ ਵਧਾ, ਮੇਰਾ ਵਰਕ ਪਰਮਿਟ ਵਰਕ ਖਤਮ ਹੋਣ ਵਾਲਾ ਹੈ। ਤਾਂ ਮਤਲਬ ਕਿ ਦੋ ਵਾਰ ਇਹਨੂੰ ਪੁਲਿਸ 'ਚ ਫੜਾਤਾ ਜੀ। ਚਲੋ ਮੈਂ ਉੱਥੇ ਚਾਰਾਜੋਈ ਕਰਕੇ ਉਹਨਾਂ ਨੂੰ ਦੋ ਵਾਰ ਪੁਲਿਸ 'ਚੋਂ ਛੁਡਾਇਆ। ਤੇ ਹੁਣ ਮੈਂ ਤਾਂ ਮੰਗ ਤਾਂ ਮੇਰੀ ਇਹੀ ਹੈ ਜੀ, ਹਨਾ, ਵੀ ਇਹਦੇ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਇਹ ਹੋਵੇ ਤੇ ਬਾਕੀ ਪਰਿਵਾਰ ਤੇ ਜੋ ਹੈ ਪ- ਪੁਲਿਸ ਨੇ ਚਲੋ ਵਧੀਆ ਮੇਰਾ ਸਾਥ ਦਿੱਤਾ ਜੀ, ਹਨਾ, ਸਾਰਿਆਂ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਹੋਇਆ, ਲੜਕੀ ਤੇ ਵੀ ਪਰਚਾ ਹੋਇਆ, ਹਨਾ, ਪਰ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਹੈ ਜੀ।
ਮੇਰੀ ਘਰ ਵਾਲੀ ਦਾ ਨਾਮ ਕਿਰਨ ਕੌਰ ਆ ਅਤੇ ਮੇਰਾ ਦੋ ਹਜ਼ਾਰ ਤੇਈ ਦੇ ਵਿੱਚ ਵਿਆਹ ਹੋਇਆ ਸੀਗਾ ਅਤੇ ਸਾਰੇ ਪੈਸੇ ਅਸੀਂ ਲਾਏ ਸੀਗੇ ਅਤੇ ਜਦੋਂ ਵੀ ਵਿਆਹ ਇਹਨਾਂ ਤੋਂ ਕੋਈ ਵੀ ਖਰਚਾ ਅਸੀਂ ਕੋਈ ਵੀ ਖਰਚਾ ਨਹੀਂ ਲੈਤਾ ਸੀਗਾ। ਅਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੈਨੂੰ ਵਰਕ ਪਰਮਿਟ ਵੀ ਦਵਾਉਂਗੀ ਅਤੇ ਤੈਨੂੰ ਮੈਂ ਪੀ ਆਰ ਵੀ ਦਵਾਉਂਗੀ, ਹੈ ਨਾ, ਵੀ ਤੂੰ ਮੈਨੂੰ ਇੱਕ ਵਾਰ ਵੀ ਪੈਸੇ ਦਵਾ ਕੇ ਲੈ ਜਾ, ਵੀ ਮੇਰੇ ਇੰਨੇ ਬੈਂਡ ਆਏ ਵੀ, ਹੈ ਨਾ, ਵੀ ਤੂੰ ਘਰਦਿਆਂ ਨਾਲ ਵੀ ਗੱਲ ਕਰਕੇ ਵੇਖ ਲਾ ਵੀ ਵੀ ਮੇਰਾ ਵੀ ਜੇ ਵੀਜ਼ਾ ਲਵਾ ਦੇਣ, ਹੈ ਨਾ। ਅਤੇ ਮੈਂ ਘਰਦਿਆਂ ਨਾਲ ਗੱਲ ਕੀਤੀ ਜਦੋਂ, ਅਤੇ ਮੇਰੇ ਮੰਮੀ ਡੈਡੀ ਨਾਲ ਮੈਂ ਕੀ ਜੋ ਗੱਲ ਕੀਤੀ, ਮੰਮੀ ਡੈਡੀ ਮੇਰੇ ਮੰਨ ਗਏ ਅਤੇ ਹੈ ਨਾ। ਅਤੇ ਮੈਂ ਇਹ ਤੋਂ ਬਾਅਦ ਜਿਹੜੀ ਇਹਨਾਂ ਦੇ ਇਹਦੀ ਫੀਸ ਦਾ ਖਰਚਾ ਅਤੇ ਮੈਂ ਆਪਦੇ ਵਿਆਹ 'ਤੇ ਜਿਹੜਾ ਖਰਚਾ ਕੀਤਾ ਅਤੇ ਅੱਗੇ ਜਿਹੜਾ ਇਹਦਾ ਰਹਿਣ ਦਾ ਖਰਚਾ ਸਾਰਾ ਮੈਂ ਕੀਤਾ। ਮੇਰਾ ਟੋਟਲ ਚਾਲੀ ਪੰਤਾਲੀ ਲੱਖ ਰੁਪਏ ਦਾ ਖਰਚਾ ਆਇਆ ਗਾ। ਅਤੇ ਬਾਅਦ ਦੇ ਵਿੱਚ ਇਹ ਆਪਦੇ ਘਰਦਿਆਂ ਨੂੰ ਮੈਥੋਂ ਬਿਨਾਂ ਪੁੱਛੇ, ਅਤੇ ਮੈਂ ਜਦੋਂ ਇੱਥੋਂ ਆਇਆ, ਜਦੋਂ ਮੈਂ ਇੱਥੇ ਆ ਗਿਆ ਕੈਨੇਡਾ, ਅਤੇ ਮੇਰੇ ਤੋਂ ਬਿਨਾਂ ਪੁੱਛੇ ਇਹਨੇ ਆਪਦੇ ਮੰਮੀ ਡੈਡੀ ਦਾ ਅਤੇ ਆਪਦੇ ਭਰਾ ਦਾ ਵੀਜ਼ਾ ਲਵਾਇਆ ਅਤੇ ਆਪਦੇ ਭਰਾ ਨੂੰ ਇਹਨੇ ਸੱਦਿਆ। ਜਦੋਂ ਇਹਨੇ ਆਪਦੇ ਭਰਾ ਨੂੰ ਸੱਦਿਆ ਅਤੇ ਜੋ ਵੀ ਫਿਰ ਇਹਨੇ ਫਿਰ ਦੁਬਾਰੇ ਮੈਥੋਂ ਮੰਗ ਕੀਤੀ, ਮੇਰੇ ਮੰਮੀ ਡੈਡੀ ਨੂੰ ਮੰਗ ਕੀਤੀ, ਜ਼ੋਰ ਪਾਇਆ ਸਾਡੇ 'ਤੇ ਵੀ ਯਾਰ ਵੀ ਮੇਰੇ ਵੀ ਮੇਰੇ ਕੋਲ ਕੋਈ ਖਰਚਾ ਨਹੀਂ ਹੈਗਾ, ਮੇਰੇ ਕੋਲ ਕੋਈ ਵੀ ਪੈਸਾ ਲਾਉਣ ਨੂੰ ਹੈ ਨਹੀਂ ਗਾ, ਹੈ ਨਾ, ਵੀ ਮੇਰੇ ਭਰਾ ਨੂੰ ਇੱਕ ਵਾਰ ਬੁਲਾ ਲਾ, ਹੈ ਨਾ, ਵੀ ਮੈਂ ਤੈਨੂੰ ਸਾਰਾ ਕੁਛ ਸੈੱਟ ਕਰ ਦੂੰਗੀ, ਤੇਰੀ ਵੀ ਲਾਈਫ ਸੈੱਟ ਕਰ ਦੂੰਗੀ, ਨਾਲ ਮੈਂ ਆਪ ਸੈੱਟ ਹੋ ਜੂੰਗੀ, ਨਾਲੇ ਤੇਰੀ, ਹੈ ਨਾ, ਮੇਰੇ ਭਰਾ ਦੀ ਵੀ ਲਾਈਫ ਸੈੱਟ ਹੋ ਜੂਗੀ। ਅਤੇ ਫਿਰ ਮੈਂ ਆਪਦੇ ਡੈਡੀ ਨਾਲ ਗੱਲ ਕੀਤੀ ਅਤੇ ਫਿਰ ਮੇਰੇ ਡੈਡੀ ਨੇ ਇਹਦਾ ਸਾਰਾ ਖਰਚਾ ਚੱਕ ਕੇ ਇਹਦੀ ਟਿਕਟ ਕਰਾਈ ਅਤੇ ਫਿਰ ਇਹਦੇ ਭਰਾ ਨੂੰ ਵੀ ਸੱਦਿਆ। ਜਦੋਂ ਇੱਥੇ ਸੱਦ ਕੇ ਸਾਰਾ ਕੁਛ ਇਹਦਾ, ਇਹਦੇ ਭਰਾ ਦਾ ਵਰਕ ਪਰਮਿਟ ਜੋ ਕੁਛ ਵੀ ਹੁੰਦਾ ਸੀ, ਅਸੀਂ ਸਾਰਾ ਕੁਛ ਇਹਦਾ ਡਨ ਕੀਤਾ ਫਿਰ ਵੀ ਦੁਬਾਰੇ। ਅਤੇ ਜਦੋਂ ਡਨ ਕਰਤਾ, ਇਹਨੇ ਮੈਨੂੰ ਬਿਨਾਂ ਦੱਸੇ, ਮੈਂ ਕੰਮ 'ਤੇ ਸੀਗਾ ਅਤੇ ਮੈਨੂੰ ਇਹ ਬਿਨਾਂ ਦੱਸੇ ਹੀ ਘਰੋਂ ਬੈਗ ਚੱਕ ਕੇ ਆਪਦੇ ਭਰਾ ਨਾਲ ਵਗ ਗਈ ਅਤੇ ਇਹਨਾਂ ਦੀ ਪਲੈਨਿੰਗ ਪਹਿਲਾਂ ਹੀ ਚੱਲ ਰਹੀ ਸੀਗੀ ਅਤੇ ਮੈਨੂੰ ਕੋਈ ਪਤਾ ਨਹੀਂ, ਕੋਈ ਨਹੀਂ, ਮੈਨੂੰ ਕੁਛ ਵੀ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਕੀ ਕੁਛ ਕਰ ਰਹੀ ਹੈ ਨਾ। ਅਤੇ ਮੈਂ ਤਾਂ ਆਪਦੇ ਇੱਕ ਤਰ੍ਹਾਂ ਦਾ ਮੈਂ ਇਹਦਾ ਵੀ ਕਹਿ ਲਓ ਅਹਿਸਾਸ ਜਾਂ ਵੀ ਹੈਲਪ ਕਰ ਰਹੇ ਸੀ ਕਦੇ ਭਰਾ ਦੀ ਅਤੇ ਇਹਦੀ ਅਤੇ ਇਹਨਾਂ ਦੇ ਪਰਿਵਾਰ ਦੀ, ਠੀਕ ਆ। ਅਤੇ ਮੈਂ ਬਹੁਤ ਹੈਲਪ ਕੀਤੀ ਆ, ਜੋ ਕੁਛ ਵੀ ਇੱਕ ਰੁਪਈਆ ਇਹਨਾਂ ਦੇ ਅੱਜ ਤੱਕ ਇਹਨਾਂ ਦੇ ਪਰਿਵਾਰ ਤੋਂ ਇੱਕ ਰੁਪਈਆ ਵੀ ਨਹੀਂ ਲਵਾਇਆ। ਅਤੇ ਫਿਰ ਵੀ ਮੈਨੂੰ ਆ ਕੇ ਇੱਥੇ ਆਪਦੇ ਭਰਾ ਨੂੰ ਜਦੋਂ ਬੁਲਾ ਲਿਆ, ਫਿਰ ਮੇਰੇ ਨਾਲ ਲੜ ਕਲੇਸ਼ ਬਹੁਤ ਕੁਛ ਲੜਾਈ ਝਗੜਾ ਬਹੁਤ ਕੁਛ ਕਰਨ ਲੱਗ ਗਈ। ਫਿਰ ਜਦੋਂ ਇਹਨੇ ਆਪਣੇ ਭਰਾ ਨੂੰ ਸੱਦ ਲਿਆ ਅਤੇ ਫਿਰ ਇਹ ਮੇਰੇ ਨਾਲ ਲੜਾਈ ਝਗੜਾ ਕਰਨ ਲੱਗ ਗਈ। ਫਿਰ ਇਹ ਫਿਜ਼ੀਕਲ ਰਿਲੇਸ਼ਨ ਤੋਂ ਵੀ ਬਣਾਉਣ ਨੂੰ ਮੈਨੂੰ ਇਨਕਾਰ ਕਰਦੀ ਸੀਗੀ ਅਤੇ ਮੇਰਾ ਹੁਣ ਵਰਕ ਪਰਮਿਟ ਖਤਮ ਹੋਣ ਵਾਲਾ ਹੈਗਾ ਗਾ ਅਤੇ ਮੈਨੂੰ ਇਹ ਜਮਾਂ ਵੀ ਸਾਰੀ ਚੀਜ਼ ਤੋਂ ਨਾਂਹ ਕਰਤੀ ਇਹਨੇ ਵੀ ਹਾਂ ਮੈਂ ਤੈਨੂੰ ਕੁਛ ਨਹੀਂ ਦਿੰਦੀ। ਅੱਗੋਂ ਮੈਨੂੰ ਧਮਕੀਆਂ ਦਿੰਦੀ ਆ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਜੇ ਤੂੰ ਐਂ ਕੀਤਾ ਹੈ ਨਾ। ਇਹਦੀ ਦਾਦੀ, ਇਹਦੇ ਮੰਮੀ ਡੈਡੀ ਅਤੇ ਮੈਨੂੰ ਸਾਰੇ ਹੀ ਧਮਕਾਉਂਦੇ ਸੀਗੇ ਵੀ ਹਾਂ ਤੈਨੂੰ ਇੱਦਾਂ ਕਰਕੇ ਰਿਪੋਰਟ ਕਰਾਵਾਂਗੇ ਅਤੇ ਇਹਦੇ ਮੰਮੀ ਡੈਡੀ ਵੀ ਮੈਨੂੰ ਇੱਦਾਂ ਕਰਦੇ ਸੀਗੇ ਵੀ ਮੈਨੂੰ ਪੀ ਆਰ ਵੀ ਨਾ ਦਿਓ, ਤੁਸੀਂ ਵਰਕ ਪਰਮਿਟ ਤਾਂ ਦੇ ਦਿਓ ਮੈਨੂੰ, ਜੋ ਪੈਸੇ ਲੱਗੇ ਆ ਨਾ ਵੀ ਮੈਨੂੰ ਵਰਕ ਪਰਮਿਟ ਦੇ ਵੀ ਮੇਰਾ ਵਰਕ ਪਰਮਿਟ ਵਧਾ ਦਿਓ ਅਤੇ ਕਿਸੇ ਵੀ ਚੀਜ਼ ਵੱਲ ਨੂੰ ਕੋਈ ਵੀ ਰਾਹ ਮੈਨੂੰ ਕੋਈ ਵੀ ਨਹੀਂ ਦੇ ਰਹੇ ਹੈ ਨਾ। ਮੈਂ ਪ੍ਰਸ਼ਾਸਨ ਨੂੰ ਇਹੀ ਚੀਜ਼ ਦੇ ਵਿੱਚ ਮੰਗ ਕਰਨਾ ਚਾਹੁੰਦਾ ਵੀ ਇਹਨੂੰ ਡਿਪੋਰਟ ਡਿਪੋਰਟ ਕੀਤਾ ਜਾਵੇ ਅਤੇ ਡਿਪੋਰਟ ਕਰਕੇ ਕੋਈ ਇਹਦੇ 'ਤੇ ਐਕਸ਼ਨ ਲਿੱਤਾ ਜਾਵੇ, ਅਗਲੀ ਕਾਰਵਾਈ ਆ ਅਤੇ ਮੈਨੂੰ ਛੇਤੀ ਤੋਂ ਛੇਤੀ ਇਨਸਾਫ ਮਿਲ ਮਿਲੇ।
ਮਿਤੀ ਛੱਬੀ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਐਫ I R lodge ਹੋਈ ਸੀ, ਤਿਰਾਸੀ ਨੰਬਰ ਬਾਅਦ ਪੜਤਾਲ। ਇਹਦੇ ਵਿੱਚ ਧਾਰਾ ਚਾਰ ਸੌ ਵੀਹ, ਇੱਕ ਸੌ ਵੀਹ ਬੀ ਤੇ ਪੰਜ ਸੌ ਛੇ ਆਈ ਪੀ ਸੀ ਦੇ ਅਧੀਨ ਇਹ ਐਫ I R lodge ਹੋਈ ਹੈ। ਇੱਕ ਡੋਗਰ ਸਿੰਘ ਹੈ ਜੀ ਪਿੰਡ ਉਗੋਕੇ ਦਾ ਤੇ ਉਹਦਾ ਬੇਟਾ ਸਰਬਜੀਤ ਸਿੰਘ ਹੈ। ਡੋਗਰ ਸਿੰਘ ਨੂੰ ਇੱਕ ਪਰਿਵਾਰ ਮਿਲਿਆ, ਮਿਲਾਇਆ ਕਿਸੇ ਨੇ ਕਿ ਇਹ ਪਰਿਵਾਰ ਜੀ ਪਾਤੜਾਂ ਦੇ ਪਾਤੜਾਂ ਥਾਣੇ 'ਚ ਪੈਂਦਾ, ਪਿੰਡ ਗਲੋਲੀ ਹੈ ਉੱਥੋਂ ਦਾ ਰਹਿਣ ਵਾਲਾ। ਉੱਥੇ ਲੜਕੀ ਸੀ ਇੱਕ ਕਿਰਨ ਕੌਰ, ਜਿਹਦੇ ਕਿ ਆਈਲੈਟਸ ਦੇ ਵਿੱਚੋਂ ਬੈਂਡ ਆਏ ਸੀ। ਤਾਂ ਇਹਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਸਹਿਮਤੀ ਇਹ ਹੋਈ ਵੀ ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ ਪੀ ਆਰ ਕਰਵਾ ਦੂਗੀ। ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ। ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ। ਕੁੜੀ ਦੀ ਸਟੱਡੀ ਹੁੰਦੀ ਰਹੀ, ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ, ਸਾਲ ਕੁ ਨਾਲ ਰਿਹਾ। ਉਸ ਤੋਂ ਬਾਅਦ ਕੁੜੀ ਨੇ ਜਿੱਦ ਕੀਤੀ ਵੀ ਮੇਰੇ ਭਰਾ ਨੂੰ ਵੀ ਬੁਲਾਓ ਵਰਕ ਪਰਮਿਟ ਤੇ, ਤਾਂ ਇਸ ਪਰਿਵਾਰ ਨੇ ਫਿਰ ਸੱਤ ਲੱਖ ਰੁਪਇਆ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ। ਉਸ ਤੋਂ ਬਾਅਦ ਕੁੜੀ ਨੇ ਇਹਦੇ ਨਾਲ ਮੁੰਡੇ ਤੋਂ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਬਈ ਉਹਦੇ ਮੁੰਡੇ ਨੂੰ ਨਾ ਤਾਂ ਪੀ ਆਰ ਕਰਵਾਇਆ, ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ, ਮਤਲਬ ਠੱਗੀ ਮਾਰੀ ਆ, ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ। ਤਾਂ ਇਹਨਾਂ ਦੇ ਅਧੀਨ ਇਹ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਆ, ਉਹਦੀ ਗ੍ਰਿਫਤਾਰੀ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਕਰਨੀ ਅਜੇ ਬਾਕੀ ਹੈ।
ਸਰ, ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸਰ?
ਇਹ ਟੋਟਲ ਪੰਜ ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ। ਇੱਕ ਕਿਰਨ ਕੌਰ, ਕਿਰਨ ਕੌਰ ਦੇ ਪਿਤਾ ਕੁਲਵੰਤ ਰਾਮ, ਉਹਦੀ ਮਾਂ ਨਿਰਮਲ ਕੌਰ ਤੇ ਉਹਦੀ ਦਾਦੀ ਕਰਤਾਰੋ ਦੇਵੀ ਤੇ ਉਹਦੇ ਚਾਚਾ ਕ੍ਰਿਸ਼ਨ ਕੁਮਾਰ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ। ਇਹਨਾਂ ਦੀ ਮਿਲੀ ਭੁਗਤ ਸੀ ਸਾਰੀ ਔਰ ਇਹਨਾਂ ਨੇ ਉਸ ਤੋਂ ਬਾਅਦ ਇਹ ਮੁੰਡਾ ਉੱਥੇ ਮੁੰਡੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਉਹਨੇ।
ਸਰ, ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਇਹਨਾਂ ਦਾ?
ਇਹਨਾਂ ਦਾ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ। ਉਸ ਕੈਨੇਡਾ ਜਾਣ ਤੋਂ ਬਾਅਦ ਸਾਲ ਕੁ ਇਕੱਠੇ ਰਹੇ ਆ। ਉਸ ਤੋਂ ਬਾਅਦ ਕੁੜੀ ਨੇ ਇਹਨੂੰ ਬੁਲਾਉਣਾ ਛੱਡਤਾ ਮੁੰਡੇ ਨੂੰ, ਕਹਿੰਦੀ ਵੀ ਤੇਰੇ ਰਸਤੇ ਅਲੱਗ, ਮੇਰੇ ਅਲੱਗ ਆ।
ਸਰ, ਕਿੰਨੇ ਲੱਖ ਰੁਪਏ ਦੀ ਠੱਗੀ ਹੈਗੀ ਕਰੀਬ?
ਟੋਟਲ ਇਹਨਾਂ ਨੇ ਪਹਿਲਾਂ ਤੇਈ ਲੱਖ, ਫਿਰ ਛੇ ਲੱਖ, ਫਿਰ ਸੱਤ ਲੱਖ ਰੁਪਏ ਇਹਨਾਂ ਨੂੰ ਦਿੱਤਾ ਉਹਦੀਆਂ ਕੁੜੀ ਦੀ ਸਟੱਡੀ ਵਾਸਤੇ ਜਾਂ ਕੁੜੀ ਦੇ ਜੋ ਵੀ ਖਰਚੇ ਹੋਏ ਸੀਗੇ। ਮੁੰਡੇ ਨੂੰ ਭੇਜਣ ਵਾਸਤੇ ਸੱਤ ਲੱਖ ਰੁਪਏ ਦਾ, ਟੋਟਲ ਇਕਤਾਲੀ ਲੱਖ ਰੁਪਏ ਦੀ ਠੱਗੀ ਹੈ ਜੀ।
ਬਾਕੀ ਦੋਸ਼ੀਆਂ ਨੂੰ ਸਰ ਕਦੋਂ ਗ੍ਰਿਫਤਾਰ ਕੀਤਾ ਜਾਵੇਗਾ?
ਹਾਂ, ਬਾਕੀ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
Jagbani ਟੀਵੀ ਦੇ ਲਈ ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।